ਕੋਈ ਨਾ ਬਾਈ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੇਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 12 ਕੱਤਾ, 28 ਅਕਤੂਬਰ, ਵਰ੍ਹਾ 2025, ਦਿਨ ਮੰਗਲਵਾਰ ਦਾ। ਐਂ ਸੁਣੀਦਾ ਨਾ ਬਾਈ?
ਹਾਂਜੀ, ਹਾਂਜੀ ਬਾਈ ਜੀ।
ਤੇ ਇਸ ਬਾਈ ਦਾ ਨਾਂ ਜਸਵਿੰਦਰ, ਪਿੰਡ ਆਨੰਦਗੜ੍ਹ।
ਹਾਂਜੀ ਬਾਈ ਜੀ।
ਮਾਨਸਾ।
ਹਾਂਜੀ।
ਤੇ ਚੋਬਰ ਬਾਈ ਆਪਣੇ channel ਦੇ ਨਾਲ ਜੁੜਿਆ ਹੋਇਆ ਤੇ ਬਾਹਰ ਗਿਆ ਕੇ ਬਾਜ ਮਾਰਤੀ। ਬਾਈ ਕਹਿੰਦਾ ਕਿਸੇ ਤੋਂ ਘਰ ਨਹੀਂ ਪੁੱਛਿਆ, ਸਿੱਧਾ ਕਹਿੰਦਾ ਗੱਡੀ ਆ ਕੇ ਸਾਹਮਣੇ ਲਾਤੀ। ਕਿਉਂ ਬਾਈ?
ਹਾਂ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ।
ਜੀ ਬਾਈ।
ਤੇ ਮਾਲਕ ਕਿਰਪਾ ਕਰੇ ਤੁਹਾਡੇ ਤੇ, ਤੇ ਬਾਈ ਤੇ, ਤੇ ਬਾਈ ਤਰੱਕੀਆਂ ਬਖਸ਼ੇ, ਇਦੋਂ ਦੁੱਗਣਾ ਚੌਗਣਾ ਚਲਾਇਆ ਕਰੇ ਸਾਈਕਲ।
ਜੀ ਬਾਈ।
ਹਾਂ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਬਾਈ ਆਪਦੀ ਕਿਰਤ ਕਰਦਾ, ਬਾਈ ਨੇ ਆ ਕੇ ਦੱਸਿਆ ਵਾ ਕਿਰਤ ਕੀ ਕਰਦਾ, ਮਾੜੀ ਜੀ ਦੱਸ ਦਿੰਨੇ ਆ ਗੱਲ।
ਹਾਂਜੀ, ਹਾਂਜੀ ਬਾਈ ਜੀ, ਦੱਸੋ।
ਤੇ ਬਾਈ ਨੇ ਕਹਿੰਦਾ ਮੈਂ ਚੱਪਲਾਂ ਵਾਲੀ ਮਸ਼ੀਨ ਲਾਈ ਹੋਈ ਆ ਘਰੇ, ਤੇ ਉਹ ਇੱਧਰ ਉੱਧਰ ਆ ਕੇ ਸੇਲ। ਤੁਸੀਂ ਮੰਡੀਆਂ 'ਚ ਕਿ ਪਿੰਡਾਂ 'ਚ ਵੀ ਜਾਂਦੇ ਆ?
ਪਿੰਡਾਂ 'ਚ ਬਾਈ ਜੀ, ਪਿੰਡਾਂ 'ਚ।
ਠੀਕ ਆ, ਚੱਪਲਾਂ ਬਣਾ ਕੇ ਬਾਈ ਕਹਿੰਦਾ ਸੇਲ ਕਰ ਦਿਆਂਗੇ ਤੇ ਬੜਾ ਸੋਹਣਾ ਕਾਰੋਬਾਰ ਰੱਖੇ ਬਾਈ ਬਾਬਾ ਤੁਹਾਡਾ ਤੇ ਕੰਮ ਚੜ੍ਹਦੀ ਕਲਾ 'ਚ ਰਹੇ।
ਹਾਂ ਬਾਈ, ਦੁਕਾਨਾਂ ਵਾਲੇ ਲੈ ਲੈਂਦੇ ਆ ਬਾਈ।
ਹਾਂ।
ਤੇ ਫੇਰੀ ਵਾਲੇ ਹੁੰਦੇ ਆ ਜਿਹੜੇ, ਇਹ ਲੱਗ ਰਹੇ ਹੈਗੇ ਕੁਛ।
ਹਾਂ, ਹਾਂ, ਹਾਂ।
ਤੇ ਬਸ ਐਂ ਚੱਲੀ ਜਾਂਦਾ ਮਾਲਕ ਦੀ ਕਿਰਪਾ ਨਾਲ। ਮਾਲਕ ਕਿਰਪਾ ਰੱਖੇ, ਬਸ ਵਧੀ ਜਾਵੇ ਕੰਮ ਆਪਣਾ।
ਜੀ, ਜੀ, ਜੀ।
ਹਾਂ।
ਚੜ੍ਹਦੀ ਕਲਾ 'ਚ ਹੀ ਰਹੂ ਕੰਮ ਬਾਈ, ਤੇ ਬਸ ਆਹ ਬੰਦਾ ਆਪ ਥੋੜ੍ਹਾ ਜਿਹਾ ਖਿੱਚੀ ਰੱਖੇ।
ਹਾਂਜੀ, ਹਾਂਜੀ ਬਾਈ ਜੀ।
ਕੰਮ ਅੱਗੇ ਜਾਂਦਾ ਰਹੂਗਾ।
ਹਾਂ ਬਾਈ, ਮਿਹਨਤ ਤੇ ਹੈ ਬਾਈ ਜੀ ਸਾਰਾ ਕੁਛ।
ਹਾਂਜੀ, ਹਾਂਜੀ, ਹਾਂਜੀ।
ਹਾਂ, ਜਿੰਨੇ ਮਿਹਨਤ ਕਰ ਲਾਂਗੇ ਤਾਂ ਉਹ ਕਰ ਲਾਂਗੇ ਆਪਾਂ।
ਜੀ।
ਜੇ ਆਪਾਂ ਹੱਥ ਪੈਰ ਹੀ ਨਹੀਂ ਹਿਲਾਵਾਂਗੇ, ਬੋਲਾਂਗੇ ਨਹੀਂ, ਫੇਰ ਆਪਣੇ ਪੱਲੇ ਹੀ ਕੁਛ ਨਹੀਂ।
ਜੀ।
ਹਾਂ।
ਚਲੋ ਵਧੀਆ ਸੋਹਣੀ ਗੱਲਬਾਤ ਆ ਬਾਈ। ਤੇ ਆਹ ਗੱਡੀ ਤੇ ਕਹਿੰਦੇ ਅਸੀਂ ਗੇੜੇ ਲਾਉਂਦੇ ਰਹਿੰਦੇ ਹੈਗੇ। ਇੱਧਰ ਬਾਈ ਹੁਣ ਕਿੱਥੇ ਜੇ ਆਏ ਸੀਗੇ?
ਇੱਥੇ ਬਾਈ ਜੀ ਆਹ ਰੋੜੀ ਕੰਨੀ ਦੁਕਾਨਾਂ ਲੱਗੀਆਂ ਹੋਈਆਂ ਆਪਣੇ ਕੋਲੇ।
ਅੱਛਾ।
ਤੇ ਹਾਂ, ਹਾਂ ਬਾਈ ਜੀ।
ਨਾਲ ਦੇ ਪਿੰਡ।
ਤੇ ਪਿੰਡਾਂ 'ਚ ਵੇਚ ਲੈਂਦੇ ਆ ਬਾਈ, ਢਾਣੀਆਂ ਢੂਣੀਆਂ 'ਚ ਹੁੰਦੀਆਂ ਜਿਹੜੀਆਂ।
ਹਾਂਜੀ, ਹਾਂਜੀ।
ਢਾਣੀਆਂ 'ਚ ਵੇਚ ਲੈਂਦੇ ਹੈਗੇ। ਤੇ ਆਪ ਕੰਮ ਤੇ ਲੱਗੇ ਆ ਬਾਈ ਜੀ, ਤੇ ਘਰੇ ਜਵਾਕ ਲੱਗੇ ਹੋਏ ਆ ਕੰਮ ਤੇ।
ਜੀ।
7-8 ਵਜੇ ਨੂੰ ਘਰ ਦਾ ਕੰਮ ਨਿਬੇੜ ਕੇ ਬਾਈ, ਉਦੋਂ ਬਾਅਦ ਚੱਪਲਾਂ ਵਾਲੇ ਕੰਮ ਤੇ ਹੋ ਜਾਂਦੇ ਘਰ ਦੇ।
ਠੀਕ ਹੈ, ਇਹ ਵੀ ਬਿਜ਼ਨਸ ਆ ਬਾਈ।
ਹਾਂ, ਹਾਂ ਬਾਈ।
ਹਾਂ।
ਬਹੁਤ ਵਧੀਆ ਕੰਮ ਹੈ ਬਾਈ। ਤੇ ਘਰ ਦੇ ਉਦੋਂ ਬਾਅਦ ਸਾਰੇ ਜਿੰਨੀਆਂ ਕੁ ਅਸੀਂ ਵੇਚ ਕੇ ਜਾਂਦੇ ਆ, ਓਨੀਆਂ ਕੁ ਜਾਂਦੇ ਨੂੰ ਤਿਆਰ ਕਰਕੇ ਰੱਖੀਆਂ ਪਈਆਂ ਹੁੰਦੀਆਂ ਨੇ ਜੀ।
ਅਗਲੇ ਦਿਨ ਵਾਸਤੇ ਮਾਲ ਤਿਆਰ ਆ।
ਹਾਂ ਬਾਈ, ਹਾਂ।
ਠੀਕ ਹੈ।
ਹਾਂਜੀ ਬਾਈ।
ਹੈਲੋ ਟਾ ਚਲ ਆ ਸਪੀਕਰ ਤੋਂ ਜ਼ਿਆਦਾ ਹੈ, ਤੁਸੀਂ ਵੀ ਲਾਇਆ ਹੋਇਆ ਸਪੀਕਰ ਹੈ ਨਾ?
ਹਾਂ, ਹਾਂ ਬਾਈ।
ਠੀਕ ਹੈ।
ਐ ਬਸ ਇਹ ਛੱਡ ਲੈਂਦੇ ਆ ਕਿ ਸਾਰਾ ਦਿਨ ਬੋਲਿਆ। ਪਹਿਲਾਂ ਤਾਂ ਗੱਲ ਹੋਰ ਸੀ, ਹੁਣ ਬੋਲਦਾ ਕੋਈ ਨਹੀਂ ਹੈਗਾ, ਹਰੇਕ ਦੇ ਲਾ ਰੱਖਿਆ ਇਹ। ਹਾਂ। ਹਾਂ, ਬਲੂਟੁੱਥ ਕਨੈਕਟ ਕਰ ਲਓ, ਕੁਛ ਮਰਜ਼ੀ ਕਨੈਕਟ ਕਰ ਲਓ। ਹਾਂ। ਉਹ ਆਪਣਾ ਲੰਚ ਬਾਕਸ ਆ ਗਿਆ ਉਹਦੇ 'ਚ।
ਪਹਿਲਾਂ ਵਾਲਾ ਉਹ ਦੂਜਾ ਹੁੰਦਾ ਸੀ ਮਾਈਕ ਵਾਲਾ ਕੰਮ ਪਹਿਲਾਂ, ਹੁਣ ਅਗਲਾ ਭਰਾ ਕੇ ਰੱਖ ਲੈਂਦਾ ਜਾਂ ਆਪ ਭਰ ਕੇ ਰੱਖ ਲੈਂਦਾ, ਆਵਾਜ਼ ਉਨੀ ਕੁ। ਹਾਂ। ਤੇ ਵਾਰੀ ਵਾਰੀ ਬੋਲਣਾ ਨਹੀਂ ਪੈਂਦਾ, ਉਹ ਲੋਟ ਆ।
ਹੁਣ ਇਹ 'ਚ ਬਾਈ 1 ਮਿੰਟ ਦੀ ਰਿਕਾਰਡਿੰਗ ਹੋ ਜਾਂਦੀ ਆ।
ਇਹਦੇ 'ਚ?
ਹਾਂ।
ਠੀਕ ਹੈ।
ਕੁਛ ਪਾਉਣ ਦੀ ਲੋੜ ਨਹੀਂ ਇਹਦੇ ਵਿੱਚ। ਹਾਂ। ਊਂ ਚਿੱਪ ਵੀ ਪੈ ਜਾਂਦੀ ਹੈ, ਬਲੂਟੁੱਥ ਵੀ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ ਹੈ। ਹਾਂ। ਤੇ ਇਹ 1 ਮਿੰਟ ਦੀ ਰਿਕਾਰਡਿੰਗ ਕਰਕੇ ਰੱਖ ਰੱਖੀ ਹੈਗੀ, ਬਸ ਉਹ ਛੱਡ ਦਿੰਦੇ ਆ, ਬਸ ਫਿਰ ਰਿਪੀਟ ਤੇ ਚੱਲੀ ਜਾਂਦਾ ਉਹੀ ਆਪੀ।
ਵਧੀਆ ਯਾਰ। ਹਾਂ। ਚੜ੍ਹਦੀ ਕਲਾ ਬਾਈ ਜੀ।
ਹਾਂ ਹਾਂ ਬਾਈ।
ਮੈਂ ਕਹਿੰਦਾ ਪ੍ਰਸ਼ਾਦੇ ਵੀ ਛਕ ਲੈਂਦੇ ਦੋ।
ਮਿਹਰਬਾਨੀ ਬਾਈ, ਧੰਨਵਾਦ ਤੁਹਾਡਾ।
ਹਾਂ।
ਦਰਸ਼ਨ ਹੋ ਗਏ ਤੁਹਾਡੇ, ਇੰਨੇ ਹੀ ਬਹੁਤ ਆ ਬਾਈ।
ਦਰਸ਼ਨ ਤਾਂ ਕਾਹਦੇ ਬਈ, ਆਪਾਂ ਆਮ ਹੀ ਭਾਈ ਆਂਗੇ ਪਿੰਡਾਂ ਵਾਲੇ।
ਭਾਈ।
ਤੇ ਦਰਸ਼ਨ ਵਾਲੀ ਗੱਲ ਨਾ ਕਿਹਾ ਕਰੋ, ਉਹ ਚੰਗੀ ਜਿਹੀ ਨਹੀਂ ਲੱਗਦੀ ਯਾਰ। ਹੈਂ?
ਨਾ ਕੋਈ ਗੱਲ ਨਹੀਂ ਬਾਈ, ਮਾਰਿਓ ਗੇੜਾ ਆਪਣੇ ਕੰਨੀ।
ਜੀ, ਜੀ।
ਤੁਹਾਨੂੰ ਦਿਖਾਵਾਂਗੇ ਮਸ਼ੀਨ ਹਾਂ, ਬਣਾ ਕੇ ਤੁਹਾਨੂੰ ਸਿਖਾਵਾਂਗੇ।
ਕਿਵੇਂ ਚੱਲਦੀ ਹੈ। ਜੀ ਜੀ ਜੀ। ਹਾਂ। ਕਿੰਨੇ ਕੁ ਜੋੜੇ ਤਿਆਰ ਹੋ ਜਾਂਦੇ ਦਿਨ 'ਚ?
ਜੋੜੇ ਬਾਈ ਤੁਹਾਨੂੰ ਦੱਸਿਆ, 1 ਮਿੰਟ 'ਚ ਇੱਕ ਚੱਪਲ ਤਿਆਰ ਆ।
ਐ ਨਾ ਕਹੋ, ਫਿਰ ਉਹ ਦੇਖਣ ਵਾਲੇ ਜਾਂ ਅਗਲਾ ਕੰਮ ਕਰਨ ਅਗਲਾ ਕਹੂ ਇਹ ਤਾਂ ਫਟਾਫਟ ਹੀ ਬਣਾਈ ਜਾਂਦੇ ਹੋਣਗੇ।
ਫਟਾਫਟ ਬਣਾਈ ਜਾਂਦੇ।
ਇਹ ਵੀ ਬਾਈ 1 ਮਿੰਟ 'ਚ ਬਣਦੀ ਆ, ਭਾਵੇਂ ਅੱਧੇ ਮਿੰਟ 'ਚ ਬਣਦੀ ਆ ਬਾਈ, ਅਗਲੇ ਦੀ ਮਿਹਨਤ ਸਾਰੇ ਟੱਬਰ ਦੀ ਆ। ਬਾਈ ਨੇ ਦੱਸਿਆ ਪਹਿਲਾਂ, ਅਸੀਂ ਖਾਸੀ ਦੇਰ ਦੇ ਅੰਦਰ ਬੈਠੇ ਗੱਲਾਂ ਕਰੀ ਜਾਂਦੇ ਸੀਗੇ ਤੇ ਸੋਹਣੀ ਮਿਹਨਤ ਲੱਗਦੀ ਆ। ਕੰਮ ਕੋਈ ਵੀ ਆ ਬਾਈ, ਉਹਦੇ ਪਿੱਛੇ ਮਿਹਨਤ ਬਹੁਤ ਵੱਡੀ ਹੁੰਦੀ ਹੈਗੀ, ਜੇ ਬੰਦਾ ਹੌਲੀ ਹੌਲੀ ਅੱਗੇ ਵੀ ਜਾਂਦਾ ਗਾ। ਹਾਂਜੀ। ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਾਈ, ਸੋਹਣਾ ਕਾਰੋਬਾਰ ਚੱਲੇ, ਵੱਡੀਆਂ ਫੈਕਟਰੀਆਂ ਹੋਣ ਤੁਹਾਡੀਆਂ।
ਹਾਂਜੀ ਬਾਈ ਜੀ, ਮਿਹਰਬਾਨੀ ਤੁਹਾਡੀ।
ਜੀ ਬਾਈ।
ਓਕੇ ਬਾਈ ਜੀ, ਧੰਨਵਾਦ।
ਠੀਕ ਹੈ ਬਾਈ ਜੀ, ਫਿਰ ਮਿਲਦੇ ਹਾਂ, ਰੱਬ ਸੁੱਖ ਰੱਖੇ ਕਦੇ।
ਠੀਕ ਹੈ ਬਾਈ ਜੀ।
ਜੀ ਬਾਈ, ਜੀ ਆਇਆਂ ਨੂੰ।
ਓਕੇ ਜੀ, ਧੰਨਵਾਦ।
ਠੀਕ ਆ ਬਾਈ ਜੀ, ਚੜ੍ਹਦੀ ਕਲਾ। ਅੰਦਰੋਂ ਮੋੜ ਦਿੰਦੇ ਕਿ ਬੈਕ ਲੱਗ ਜੂਗੀ? ਠੀਕ ਹੈ ਬਾਈ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਵੱਲੋਂ ਸਾਰਿਆਂ ਨੂੰ ਭਾਈ। ਤੇ ਵਧੀਆ ਲੱਗਦਾ ਬਾਈ ਮੋਹ ਪਿਆਰ ਨਾਲ ਮਿੱਤਰ ਜਦੋਂ ਮਿਲਣ ਆਉਂਦੇ ਆ। ਹਿਓ ਹਿਓ। ਤੇ ਹੁਣ ਇਹਨਾਂ ਤੇ ਲਾ ਕੇ ਡਿਊਟੀ, ਪ੍ਰਸ਼ਾਦਾ ਪਾਣੀ ਛਕ ਕੇ ਮਾੜਾ ਮੋਟਾ ਉਰੇ ਪਰੇ ਗੇੜਾ ਗੱਤਾ ਕੱਢ ਕੇ ਆਉਂਦੇ ਆਂਗੇ। ਤੇ ਖੇਤ ਬੰਨੇ ਨਹੀਂ ਗੇੜਾ ਲੱਗਿਆ ਕਈ ਦਿਨਾਂ ਦਾ। ਗੱਗੂ ਤੇ ਮਨਪ੍ਰੀਤ ਹੁਣੀ ਆਏ ਹੈਗੇ ਕਰਚਿਆਂ ਵਾਲਾ ਫੇਰ ਕੇ ਉੱਧਰ ਕਰਚਿਆਂ 'ਚ। ਤੇ ਇਹਨਾਂ ਨੂੰ ਪਾਣੀ ਧਾਣੀ ਰਹਿ ਗਿਆ, ਫਿਰ ਅੰਦਰ ਕਰ ਦਿਆਂਗੇ। क्यों, कैमरे से डर लगता है क्या? ਪ੍ਰਸ਼ਾਦੇ ਮਾਈ।
ਅੱਜ ਤਾਂ ਹੁਣ ਚਲਾਇਆ ਮੈਂ ਕੈਮਰਾ, ਹੈਂ, ਤੜਕੇ ਤੋਂ ਬਾਅਦ ਹੁਣ ਚਲਾਇਆ ਕੈਮਰਾ। ਤੇ ਵੇਲਾ ਬਈ ਇਸ ਵੇਲੇ 3:15 ਵਜੇ ਦਾ ਹੋ ਗਿਆ। ਨੀਰਾ ਚਾਰਾ ਪਾ ਕੇ ਮੱਝਾਂ ਨੂੰ ਇੱਧਰ ਉੱਧਰ ਬੰਨ੍ਹ ਕੇ, ਪੀਣੇ ਦੇ ਗੱਟੇ ਪਾ ਲਏ ਤਿੰਨ। ਰੇਹੜੀ ਆਪਣੇ ਵਾਲੇ ਅਮਨ ਕੇ ਘਰੇ ਖੜ੍ਹੀ ਆ ਤੇ ਪਹਿਲਾਂ ਉਹ ਲੈ ਕੇ ਆਉਣਾ। ਗੱਡੀ ਲਿਆਉਣਾ ਵੀ ਮੈਂ। ਫੀਡ ਫੈਕਟਰੀ ਤੇ ਜਾਣਾ ਬਈ, ਕਹਿੰਦੇ ਕੱਲ੍ਹ ਵੀ ਚੋਬਰ ਘੋਲ ਕਰ ਗਿਆ। ਕਹਿੰਦੇ ਕੌਣ ਆ? ਲਾਡੀ ਖੁਦ ਆਪ ਆ ਤਕੜਾ। ਉਹ ਚਾਚਾ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਹੋਰ ਕੀ ਹਾਲ ਆ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਕੀ ਬਣਾਈ ਜਾਂਦੇ ਹੋ?
ਬਸ ਰੇਹੜੀ ਲੈਣ ਆਇਆ ਗਾ।
ਰੇਹੜੀ?
ਪੀਣਾ ਪਿਹਾ ਕੇ ਲਿਆਉਣਾ।
ਲੈ ਜਾ।
ਉਹ ਬਣਾ ਕੇ ਲਿਆਉਣਾ, ਕੀ ਕਹਿੰਦੇ ਹੁੰਦੇ, ਲੇਟੀ।
ਲੇਟੀ।
ਠੀਕ ਹੈ। ਅੱਜ ਕਹਾ ਚੱਕ ਲਿਆ ਗੁੱਸਾ ਖਾ ਕੇ।
ਮੈਂ ਚਣੇ ਜਿਹੇ ਬੀਜ ਦਈਏ।
ਚਣੇ?
ਹਾਂ।
ਬੀਜ ਦਿਓ, ਸਮਾਰ ਲਓ, ਥਾਂ ਵਾਧੂ ਪਿਆ ਗਾ।
ਹਾਂ, ਜਮਾਂ ਨਾਲ ਨਾਲ ਜੇ ਲਾਣਾ।
ਹਾਂ।
ਵਾਹਲੇ ਤਾਂ ਆਪਾਂ ਕਰਨੇ ਵੀ ਕੀ ਹੈ।
ਠੀਕ ਹੈ।
5-4 ਦਿਨਾਂ ਦੇ ਹੋ ਜਾਣਗੇ।
ਇੱਧਰਲੇ ਪਾਸੇ ਖੜ੍ਹੀ ਆ।
ਹਾਂ।
ਇੱਧਰ ਆ। ਆ ਗਿਆ ਮੈਂ, ਮਾਸੀ ਨੂੰ ਸਤਿ ਸ੍ਰੀ ਅਕਾਲ ਬੁਲਾ ਆਵਾਂ। ਸਤਿ ਸ੍ਰੀ ਅਕਾਲ ਮਾਸੀ। ਤਕੜੇ ਹੋ?
ਵਧੀਆ ਵਧੀਆ, ਮੈਂ ਤੈਨੂੰ ਕਈ ਵਾਰ ਯਾਦ ਕਰਿਆ।
<laughs> ਮੈਂ ਆਇਆ ਸੀਗਾ ਇੱਕ ਦਿਨ।
ਹਾਂ, ਠੀਕ ਹੈ।
ਹਾਂ, ਵਧੀਆ।
ਵਧੀਆ ਆ ਗਿਆ।
ਹੈ ਨਹੀਂ ਸੀ ਤੁਸੀਂ ਉੱਦੇ, ਚਾਚਾ ਕਹਿੰਦਾ ਸਾਂਭਣ ਗਈ ਹੈ ਘਰ ਮਾਸੀ ਦਾ ਤੇਰੀ।
ਮੈਂ ਰਾਜਸਥਾਨ ਚ ਵਗ ਗਈ ਸੀ।
ਠੀਕ ਆ, ਉੱਧਰਲੇ ਨਾਨਕੇ।
ਭਰਾਵਾ, ਜਦੋਂ ਪਾਣੀ ਆਇਆ, ਮੈਂ ਤਾਂ ਆਖਿਆ ਵੀ ਸੱਦ ਲਓ ਆਪਣੇ ਬਲੌਗਰ ਨੂੰ ਤਾਂ ਸੱਦ ਲਓ, ਜਦੋਂ ਪਾਣੀ ਹੜ੍ਹ ਆਇਆ।
ਉਦੋਂ ਮੈਂ ਲੇਹ 'ਚ ਸੀਗਾ, ਉਦੋਂ ਕੰਮ ਬਾਹਲਾ ਵਧ ਗਿਆ ਮਾਸੀ। ਪਹਿਲਾਂ ਤਾਂ ਐਂ ਹੀ ਸੀਗਾ, ਬਸ ਚੱਲ ਉੱਤਰ ਜੂਗਾ ਪਾਣੀ।
ਫਿਰ ਮਨਪ੍ਰੀਤ ਆਇਆ, ਉਹਨੂੰ ਆਖਿਆ ਵਾ ਵੀ ਤੂੰ ਸੱਦ ਲਾ ਕੇ ਗੁਰਸੇਵ ਨੂੰ, ਕਹਿੰਦਾ ਨਹੀਂ ਮਾਸੀ, ਉੱਧਰ ਤਾਂ ਹੈ ਨਹੀਂ ਪਾਣੀ। ਤੇਰੀ ਮੰਮੀ ਨੂੰ ਆਖਿਆ, ਕਹਿੰਦੀ ਨਹੀਂ
ਉੱਧਰ ਤਾਂ ਮਾਸੀ ਪੀਣ ਨੂੰ ਨਹੀਂ ਮਿਲਦਾ ਸੀ ਪਾਣੀ।
ਅੱਛਾ ਕਿ?
ਪੀਣ ਨੂੰ ਤਾਂ ਰਾਹ 'ਚ ਨਾ ਕੋਈ ਹੱਟ ਨਾ ਦੁਕਾਨ ਆ, ਸਾਰਾ ਲਦਾਖ ਐਂ ਹੀ ਆ, ਰੁੱਖਾ ਕੰਮ ਹੈਗਾ, ਐਂ ਮੰਨ ਲਓ ਦੂਜਾ ਰਾਜਸਥਾਨ ਹੈਗਾ ਉਹ।
ਅੱਛਾ।
ਤੇ ਉੱਧਰ ਬਸ ਪਾਣੀ ਮੈਂ ਜਦੋਂ ਮੁੱਕ ਜਾਂਦਾ, ਮੈਂ ਗੱਡੀਆਂ ਵਾਲਿਆਂ ਤੋਂ ਲੈਂਦਾ, ਬੋਤਲ ਦਿਖਾ ਦਿੰਦਾ ਸਾਹਮਣੇ ਖੜ੍ਹ ਕੇ। ਉਹ ਕਿਸੇ ਕੋਲੇ ਘੱਟ ਹੁੰਦਾ ਤਾਂ ਅੱਧੀ ਕੁ ਬੋਤਲ ਪਾ ਜਾਂਦੇ, ਕੋਈ ਕੈਂਪਰ 'ਚ ਲਈ ਫਿਰਦਾ ਹੁੰਦਾ, ਉਹ ਭਰ ਜਾਂਦਾ ਬੋਤਲ, ਜਾਂ ਕੋਈ ਵੱਧ ਪਾਣੀ ਲਈ ਫਿਰਦੇ ਹੁੰਦੇ, ਉਹ ਬੰਦ ਬੋਤਲਾਂ ਹੀ ਫੜਾ ਜਾਂਦੇ ਸੀ ਪਾਣੀ ਦੀਆਂ ਉਵੇਂ।
ਬੈਠ ਫਿਰ, ਚਾਹ ਪਾਣੀ ਦੀ ਸੇਵਾ।
ਚਾਹ ਪਾਣੀ ਫੇਰ ਪੀਊਂਗਾ ਮੈਂ ਨਾ, ਤੜਕੇ ਦਾ ਜਾਂਦਾ ਜਾਂਦਾ ਬਸ ਇੱਕ ਅੱਧਾ ਕੰਮ ਕਰਦਾ ਕਰਦਾ ਲੇਟ ਹੋ ਗਿਆ। ਹੁਣ ਨੀਰਾ ਪਾ ਕੇ ਉਹ ਪਿਹਾ ਕੇ ਲਿਆਉਣਾ ਗਾ ਲੇਟੀ।
ਅੱਛਾ, ਉਹ ਰੇਹੜੀ ਲੈਣ ਆਇਆ ਹੈ।
ਹਾਂ, ਹੋਰ ਚੰਗੀ ਸਿਹਤ?
ਵਧੀਆ।
ਨਾਨਕੇ ਠੀਕ ਸਾਰੇ?
ਵਧੀਆ ਵਧੀਆ। ਆਪਣੇ?
ਵਧੀਆ ਵਧੀਆ ਵਧੀਆ। ਅਮਨ?
ਅਮਨ ਹੁਣੇ ਹੀ ਗਿਆ ਖੇਤ ਨੂੰ।
ਠੀਕ ਹੈ।
ਪਹਿਲਾਂ ਕਰਾਹਾ ਜਿਹਾ ਲਾ ਕੇ ਆਇਆ।
ਮੈਂ ਕਿਹਾ ਰੇਹੜੀ ਉਹ ਲੈ ਵੀ ਨਾ ਉਹ ਗਿਆ ਹੋਵੇ ਖੇਤ। ਮੈਂ ਕਿਹਾ ਫੋਨ ਤੜਕੇ ਦਾ ਕਰਿਆ ਕੀ ਹੈ, ਕਹਿੰਦਾ ਕੋਈ ਲੋੜ ਨਹੀਂ ਹੁਣ।
ਨਾ ਨਾ।
ਠੀਕ ਹੈ ਜੀ।
ਇੱਥੇ ਆ ਜਾਂਗੇ ਚਾਚਾ। ਆ ਗਿਆ। ਰੇਹੜੀ ਜੀ, ਹਾਂ, ਵਧੀਆ ਡੰਗ ਲਾ ਹੁੰਦੀ ਹੈ ਚਾਚਾ ਇਹ। ਆਉਣ ਦਿਓ ਜੀ, ਕੱਟੀ ਆ।
ਤੇਰੀ ਆਪਦੀ ਹੈ।
ਰੇਹੜੀ।
ਪੈਨ।
ਪੈਨ, ਹਾਂ, ਪੈਨ ਮੈਂ ਨਾਲ ਹੀ ਲਿਆ ਸੀ।
ਤੇਰੇ ਵਾਲੀ ਹੈ?
ਨਾ, ਉਹ ਤੁਹਾਡੇ ਅੱਡ ਆ, ਉਹ ਮੈਨੂੰ ਲੱਗਦਾ ਨਹੀਂ, ਇਹ ਤਾਂ ਵਿੱਚ ਹੀ ਸੀ। ਲੋਟ ਆ? ਠੀਕ ਹੈ ਚਾਚਾ। ਹਾਂ, ਗੱਡੀ 'ਚ ਹੀ ਲੱਦ ਦਿੰਦੇ ਯਾਰ, ਕੋਲ ਦੀ ਲੰਘਾ ਕੇ ਲਿਆ।
ਕਿਰਾਇਆ ਬੜਾ ਮਹਿੰਗਾ ਥਾ।
ਕਿਹੜਾ ਬੀਜ ਆ ਉਹ? 327। ਠੀਕ ਆ ਬਾਈ, 327। ਗੱਡੀ ਮੋੜ ਲੈ ਭਾਈ। ਕਿੱਧਰ ਭੱਗ ਗਏ ਸੀ ਰੇਹੜੀ ਤੜਕੇ? ਫਿਰ ਮੈਂ ਉਹ ਮੋਟਰਸਾਈਕਲ ਨਹੀਂ ਸੀ ਤੇ ਉਹ ਪਹਿਲਾਂ ਤੁਸੀਂ ਲੈ ਗਏ। ਉਹ ਕਹਿੰਦੇ ਕੌਣ ਆ ਕੇ ਗੁਰਤੇ ਜਾ। ਉਦੋਂ ਤੜਕੇ ਖੜਾ ਖੜਾ ਮੁੜ ਗਿਆ ਤੂੰ, ਨਾ ਕੋਈ ਗੱਲ ਦੱਸ ਕੇ ਗਿਆ।
ਤੜਕੇ ਕਾਹਲੀ ਚ ਸੀ, ਬੀਜ ਦੀ।
ਤਕੜਾ ਬੀਜ ਚੱਕਣ ਗਏ ਸੀਗੇ। ਠੀਕ ਆ ਭਾਈ, ਨੌਜਵਾਨ 327 ਬੀਜ ਲਿਆਏ ਕਹਿੰਦੇ ਕਣਕ ਦਾ ਅਸੀਂ। 1200 ਨੂੰ ਗੱਟਾ ਸਬਸਿਡੀ ਤੇ। ਠੀਕ ਆ ਭਾਈ, 1200 ਨੂੰ ਗੱਟਾ ਕਹਿੰਦੇ ਸਬਸਿਡੀ ਤੇ। ਕਿਵੇਂ ਲੱਖਿਆ?
ਨਾਲੇ ਉਹ ਹੈ, ਗ੍ਰਾਈਂਡ ਕਰੀ ਕਰਾਈ।
ਵਧੀਆ, ਚੜ੍ਹਦੀ ਕਲਾ। ਮੇਰੀ ਵੀਡੀਓ ਬਣਾ ਦੇ ਯਾਰ, ਮੈਂ ਗੱਡੀ ਬੈਕ ਲਾਉਣਾ ਹੈਗਾ।
ਲੈ, ਲੈ, ਲੈ। ਜ਼ਰੂਰ। ਰੈਂਟਣਾ ਹੈ।
ਜਾਣਦਾ ਤਾਂ ਹੈ ਮੈਂ ਨਾ।
ਹਾਂ, ਨਾ, ਹੈਵੀ ਡਰਾਈਵਰ ਬਣਿਆ ਨਹੀਂ।
ਬਣਿਆ ਨਹੀਂ?
ਨਾ।
ਆਹ ਚੜ੍ਹਾਈ ਆ ਪਿੱਛੇ।
ਲੱਗ ਗਈ ਬੈਕ ਬਸ।
ਕੱਚਾ ਡਰਾਈਵਰ।
ਕੱਚਾ ਡਰਾਈਵਰ। ਇਹ ਮਜ਼ਦੂਰ ਆਪਣੇ।
ਇਹ ਨਾ ਕੁੱਟਣ ਕਿਤੇ ਮੈਨੂੰ।
ਮਜ਼ਦੂਰ ਭਾਈ ਸਾਹਿਬ। ਇੰਨੇ ਇੰਨੇ ਬੰਦੇ ਹੋਣ ਕੰਮ ਕਰਨ ਨੂੰ।
ਇਹ ਰੱਖੇ ਹੋਏ ਆਪਾਂ ਤਿੰਨ ਚਾਰ ਮੁੰਡੇ ਆ।
ਵਧੀਆ। ਹੁਣ ਕੀ, ਤੂੰ ਕੀ ਕਰਦਾ ਫਿਰਦਾ?
ਮੈਂ ਤਾਂ ਯਾਰ ਲੇਟੀ ਬਣਵਾ ਕੇ ਲਿਆਉਣਾ ਗਾ।
ਅੱਛਾ।
ਬੰਦੇ ਕੋਲ ਜਦੋਂ ਕੰਮ ਘੱਟ ਹੋਵੇ, ਫਿਰ ਇੱਕ ਦੋ ਕੰਮ ਜੇ ਗਿਣ ਕੇ ਫਿਰ ਐਂ ਦਾ ਇਹੀ ਕੰਮ ਆ ਕਰ ਦਿਆਂਗੇ। ਫਿਰ ਉੱਤੇ ਕੰਮ ਲੇਟ ਕਰ ਲੈਂਦਾ, ਜਿੱਦੇ ਬਾਹਲੇ ਕੰਮ ਹੋਣ ਉੱਤੇ।
ਮੀਆਂ ਨੇ ਮੋਟਰਾਂ ਵਾਲੀ ਬੜੀ ਛਾਲ ਚਕਾਈ ਆ, ਹਰ ਇੱਕ ਘਰ ਪਈਆਂ ਨੇ ਖੋਲੀਆਂ।
ਕੋਈ ਨਾ, ਕੁਛ ਨਹੀਂ ਹੋਇਆ।
ਇਹਨੂੰ ਰੱਖ, ਮੈਂ ਰੇੜੇ ਤਾਂ ਨਹੀਂ ਡਿੱਗਦਾ।
ਇਹ ਵੀ ਨਹੀਂ ਡਿੱਗਦਾ, ਮੈਨੂੰ ਐਂ ਦੱਬ ਲਿਆ ਨਾ ਵੀ।
ਉਹ ਐ ਨਹੀਂ ਡਿੱਗਦਾ, ਉਹ ਗੱਟਾ ਮਾਰਿਆ ਮਿੱਕੇ ਦਾ ਮੈਂ।
ਕੁੱਤੇ ਖਾਣੇ ਸਪੈਸ਼ਲ।
ਸਪੈਸ਼ਲ ਕੁੱਤੇ ਖਾਣੀ। ਠੀਕ ਹੈ। ਉਹ ਬਹਿ ਜਾਓ, ਚਾਹ ਪੀ ਜਾਓ। ਧਿਆਨ ਰੱਖੀਂ ਇਹਨਾਂ ਦਾ ਲੱਖੇ। ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ। ਦੋ ਲੇਟੀਆਂ, ਇੱਕ ਦਾਣਾ। ਜਾਣ ਦੇ, ਮਾਰ ਚਲਾ ਕੇ ਇਕੱਲੇ ਹੀ।
ਅੱਜ ਖੜ ਲਾ ਕੇ ਮਾਰਾਂਗੇ ਕਿਹੜਾ, ਅੱਜ ਭੱਲ ਗਏ।
ਠੀਕ ਹੈ।
ਉਹ ਫਰਕ ਪੈ ਗਿਆ।
ਫਰਕ ਪੈ ਗਿਆ ਨਾ ਯਾਰ, gym ਦੁਬਾਰੇ ਲਾਉਣ ਲੱਗ ਰਹੇ ਹੋਣਾ ਸੀ। ਆਹੋ।
ਕਰਦਾ ਕਰਦਾ ਜੇ ਮਤਲਬ ਫਿਰ ਲੁਹਾਉਂਦੇ ਤੜਕੇ।
gym ਦਾ ਸੀਜ਼ਨ ਤੋਂ ਬਾਅਦ ਲੱਗੂ ਹੁੰਦਾ।
ਨਾ, ਲੱਗੀ ਜਾਂਦੀ ਆ। ਬਾਹਰ ਹੀ 5-7 ਦਿਨ ਮਿਸ ਹੋਏ ਆ ਦੀਵਾਲੀ ਵਾਲੇ।
ਉਹ ਜਿਹੇ ਹੋ ਜਾਂਦੇ ਘੋੜੇ ਵਰਗੇ।
ਹਾਂ।
ਕਿ ਨਹੀਂ?
ਇਹ ਆ ਭਾਈ ਨਾਗਰਾ ਸਾਡਾ gym ਵਾਲਾ ਮਿੱਤਰ ਪੁਰਾਣਾ।
ਆ ਕੰਮ ਬਸ ਹਫ਼ਤੇ ਤਿਆਰ।
ਕਿੰਨੇ ਵਜੇ ਖੋਲ੍ਹੇਗਾ?
5 ਵਜੇ।
ਬਸ ਆ ਗਿਆ ਤੇਰੇ ਮਗਰ ਹੀ ਪਿਹਾ ਕੇ ਦਲੀਆ। ਠੀਕ ਹੈ। ਤਕੜੇ ਹੋ? ਇਧਰ ਭਾਈ ਕਣਕ ਗ੍ਰਾਈਂਡ ਕਰਨ ਵਾਲਾ ਕੰਮ ਵੀ ਜ਼ੋਰਾਂ ਤੇ ਚੱਲੀ ਜਾਂਦਾ ਹੈਗਾ। ਸਿੱਧਾ ਹੀ ਬਠਿੰਡਾ ਜੀ। ਕੀ ਹਾਲ ਆ ਬਾਈ? ਮੈਂ ਕਿਹਾ ਮੈਂ ਐਡੀ ਦੂਰੋਂ ਆਇਆ, ਤੁਸੀਂ ਬੰਦ ਕਰਤੀ।
ਲਓ ਜੀ, ਲਾਈਟ ਦਾ
ਤਕੜਾ। ਕੀ ਹਾਲ ਆ ਜੀ ਬਾਬਾ ਜੀ, ਤਕੜੇ ਹੋ? ਲਾਈਟ ਗਈ ਓਏ?
ਮੇਰਾ ਕੰਮ ਸੰਨੇ ਰਹਿ ਗਿਆ, ਲਾਈਟ ਗਈ।
ਲਾਈਟ ਗਈ? ਫਿਰ ਕੈਮਰਾ ਬੰਦ ਕਰਦੇ ਆ, ਕੀ ਆ ਜੇ। ਐਂ ਬਣਾ ਦਿੰਦੇ ਆ ਭਾਈ ਬੇਰਾਂ ਵਰਗੀ।
ਇੱਕ ਨੰਬਰ ਹੀ ਜਮਾ।
ਇੱਕ ਨੰਬਰ ਮਾਹੌਲ ਆ।
ਜਮਾ।
ਠੀਕ ਆ, ਬਾਕੀ ਲਗਾ ਤੋਗਾ ਭਾਈ ਆ ਪਿਆ ਇੱਧਰ। ਬਾਈ ਉਹ ਚਾਹ ਪੀ ਲਓ, ਉਹਨੇ ਆ ਜੂਗੀ।
1 ਮਿੰਟ ਦਾ ਕੰਮ ਹੀ ਰਹਿ
ਦਮ ਲੈ ਲਓ।
ਨਾ ਕਰਿਆ ਨਾ ਪਾਉਂਦਾ 10 ਮਿੰਟ ਚੱਕੀ 'ਚ।
ਸਾਰਾ ਕਰ ਕਰਾ
ਤੇਰੇ ਦਾਣੇ ਪਾਉਣ ਦੀ ਦੇਰ ਸੀਗੀ।
ਹੋਰ ਘੁੰਮਿਆ ਬਠਿੰਡਾ ਹੈ?
ਹੈਂ, ਆਹ ਬਠਿੰਡੇ, ਲੁਧਿਆਣੇ ਦੋ ਥਾਂ ਜਾਇਆ। ਝੂਟਾ ਜਿਹਾ ਆਉਂਦਾ ਰਵੇ ਬੰਦਾ ਤਾਂ ਵਧੀਆ ਤੁਰਿਆ ਫਿਰਦਾ ਇਹਨੇ ਨਾਲ ਚਾਅ 'ਚ।
ਜੇ ਵਿੱਚ ਦੀ ਬ੍ਰੇਕ ਨਹੀਂ ਲੱਗੇ ਫਿਰ ਉਹ ਤਾਂ ਹੋਣ ਲੱਗੇ ਸੈੱਟ ਜਿਹਾ ਰਹਿੰਦਾ ਬੰਦਾ।
ਹਾਂ। ਲੋਟ ਆ ਕੰਮ।
ਚੱਲਦੀ ਉਹਦਾ ਐਵੇਂ ਨਹੀਂ ਕਿਸੇ ਕਿ ਚੱਲਦੀ ਚਾਲ ਚ ਬੰਦਾ ਚੱਲੀ ਜਾਵੇ, ਠੀਕ ਆ।
ਹਾਂ, ਉਹ ਖੜਾ ਪਾਣੀ ਵੀ ਮੁਸ਼ਕ ਜਾਂਦਾ ਜਿਵੇਂ ਕਹਿੰਦੇ ਹੁੰਦੇ ਆ।
ਹਾਂ, ਹੁਣ gym ਦਾ ਲਾ ਲਾ, ਜਦੋਂ ਮਾੜੀ ਪੰਦਰਾਂ ਆ ਜਾਂਦੀ ਆ।
ਹਾਂ।
ਹਫਤਾ ਭਾਵੇਂ ਐਂ ਲੱਗਦਾ ਜੀ ਕਦੋਂ ਪੰਗਾ ਲੈ ਲਿਆ।
ਲੋਟ ਆ।
ਤੇ ਜਦੋਂ ਹਫਤੇ ਤੋਂ ਬਾਅਦ ਫਿਰ ਐਂ ਲੱਗਦਾ, ਤੇ ਜਿਹੜਾ ਬੰਦਾ ਨਵਾਂ ਲੱਗਦਾ ਉਹ ਤਾਂ ਤੈਨੂੰ ਪਤਾ ਹੀ ਫਿਰ ਉਹ ਤਾਂ ਐਂ ਕਹਿੰਦਾ ਮੈਂ 2 ਮਹੀਨੇ ਭਾਵੇਂ ਚੁੱਪ ਕਰਕੇ ਤੁਰਿਆ ਜੇ ਤਕਲੀਫ ਝੱਲ ਲੇਗਾ ਦੱਸ ਕਿ ਨਹੀਂ?
ਹਾਂ, ਜਿਹੜਾ ਹਫਤਾ ਕੱਟ ਜਾਂਦਾ ਉਹ ਤਾਂ ਆਈ ਜਾਂਦਾ।
ਹਾਂ, ਨਵਾਂ ਬੰਦਾ ਤਾਂ ਫਿਰ ਹਫਤਾ ਮਸਾਂ ਹੀ ਕਰਦਾ।
ਹਾਂ, ਫਿਰ ਦੂਜੇ ਤੀਜੇ ਦਿਨ ਹੀ ਭਗਤ ਹੀ ਛੱਡ ਜਾਂਦੇ ਨੇ ਦੋ ਤਿੰਨ ਦਿਨਾਂ 'ਚ ਹੀ। ਓਏ ਪਾਊਡਰ ਜਿਹਾ ਲਾਉਂਦਾ ਸੀ ਤੇਰੇ ਇਹ।
ਇੱਕ ਤਾਂ ਝਾੜ ਗਿਆ, ਮੈਂ ਕਿਹਾ ਚੱਲ ਕੀ ਹੁੰਦਾ।
ਹਾਂ।
ਦੂਜੀ ਵਾਰ ਲੈ ਆਇਆ।
ਫਿਰ ਤੂੰ ਬੋਕਰ ਚੱਕ ਲਿਆ ਹੈ। ਕਿਸੇ ਨੂੰ ਨਹੀਂ ਪਤਾ ਲੱਗਿਆ। 5:30 ਵਜੇ ਦਾ ਵੇਲਾ ਹੋ ਗਿਆ ਤੇ ਕਈ ਵਾਰੀ ਲਾਈਟ ਭੱਜ ਭਜਾਈ ਹੋ ਗਈ। ਤੇ ਹਲੇ ਵੀ ਦੋ ਗੱਟੇ ਲੈ ਕੇ ਆਇਆ ਹੈਗਾ ਤੇ ਇੱਕ ਗੱਟਾ ਉਹਨੂੰ ਮੈਂ ਕਿਹਾ ਭਾਈ ਦਾਣੇ ਵਾਲਾ ਜਿਹੜਾ ਰਹਿ ਗਿਆ ਕੱਲ੍ਹ ਨੂੰ ਲੈ ਜਾਂਗੇ। ਤੇ ਫਿਲਹਾਲ ਕੰਮ ਧੰਦੇ ਬਾਕੀ ਪਏ ਸੀਗੇ, ਤਾਂ ਫਿਰ ਗੱਡੀ ਹੱਕ ਲਿਆਂਦੀ, ਚੱਲ ਕਿਹੜਾ ਬਾਹਲੀ ਦੂਰ ਜਾਣਾ।
ਧੱਕਾ ਬੰਦ ਨਿਕਲਿਆ।
ਅੰਦਰ ਬੈਠਾ। ਚੰਗਾ, ਲਾ ਦਿੰਨਾ ਉਹਨੂੰ ਫੜ ਕੇ। ਕਰਤਾ ਤੁਹਾਡਾ ਖਾਣਾ ਦਾਣਾ, ਤੜਕੇ ਮਿਲੂਗਾ ਤਿਆਰ ਤੁਹਾਨੂੰ ਭਿੱਜਿਆ ਭਿਜਾਇਆ। ਤੇ ਫਿਲਹਾਲ ਗੱਡੀ ਅੰਦਰ ਲਾ ਦਈਏ।
ਲੋਟ ਆ ਭਾਈ ਪ੍ਰੋਗਰਾਮ। ਤਕੜੀ ਬੜੀ ਮਾਈ। ਠੀਕ ਹੈ ਜੀ। ਪਿਹਾ ਲਿਆਇਆ, ਦਾਣਾ ਰਹਿ ਗਿਆ ਕੱਟਾ, ਉਹਨਾਂ ਨੂੰ ਮੈਂ ਕਿਹਾ ਕੱਲ੍ਹ ਨੂੰ ਲੈ ਜਾਊਂ ਚੱਕ ਕੇ। ਲਾਈਟ ਭੱਜ ਗਈ ਸੀ ਬਾਹਲੇ ਵਾਰੀ, ਤਿੰਨ ਚਾਰ ਵਾਰੀ। ਉਹ ਹੁਣੀ ਗਏ ਆ, ਕੀ ਕਰਦੇ?
ਕੁਛ ਨਹੀਂ ਕਰਦੇ, ਸਤਿ ਸ੍ਰੀ ਅਕਾਲ ਬੁਲਾਉਂਦੇ ਸੀ ਸਾਰੇ।
ਦੁੱਧ ਪਾਉਣ ਗਏ ਆ। ਅੱਛਾ।
ਸਾਰੇ ਵੀਰਾਂ ਭੈਣਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ ਭਾਈ, ਪਿੰਡ surtia ਤੋਂ।
ਹਾਂ, ਵੱਡੀ ਮਾਂ ਵੱਲੋਂ।
ਮਾਤਾ ਬੋਲਦੀ ਹੈ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਫੇਸਬੁੱਕ ਤੇ ਦੇਖ ਕੇ ਫੋਲੋ ਵੀ ਲਾਜ਼ਮੀ ਕਰ ਦਿਆ ਕਰੋ।
ਠੀਕ ਆ ਭਾਈ, ਤੇ ਗੱਲਬਾਤ ਇਸੇ ਦੇ ਨਾਲ ਅੱਜ ਦੀ ਇਹ ਨਿਬੇੜ ਦਿੰਨੇ ਆਪਾਂ। ਫਿਲਹਾਲ ਨਹਾਉਣਾ ਧੋਣਾ ਬਾਕੀ ਆ। ਮੈਂ ਪਾਣੀ ਰਹਿੰਦਾ ਇਹਨਾਂ ਨੂੰ ਕਿਸੇ ਨੂੰ ਧਰ ਗਿਆ ਸੀ ਊਂ ਤਾਂ ਮੈਂ ਸਾਰੀਆਂ ਨੂੰ ਉਦੋਂ। ਕੱਟੀ ਰਹਿੰਦੀ ਸੀ ਛੋਟੀ। ਤੇ ਖੈਰ ਬਾਈ, ਠੀਕ ਆ, ਕੰਮ ਕਾਰ ਅੱਜ ਦਾ ਇੰਨਾ ਕੁ ਸੀਗਾ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਕੱਲ੍ਹ ਨੂੰ ਮਿਲਦੇ ਹਾਂ ਸਵੇਰੇ 7 ਵਜੇ ਇੱਕ ਨਵੇਂ ਵਲੌਗ ਦੇ ਨਾਲ। ਦੇਖਦੇ ਰਹੋ। ਸਤਿ ਸ੍ਰੀ ਅਕਾਲ ਜੀ।